ਇਹ ਸਮਾਰਟ ਸਿਟੀ ਦੇਖਣ ਨੂੰ ਲੱਗਦੀ ਨਹੀਂ ਪਈ ਹੈ, ਇੱਥੇ ਤਾਂ ਟਿਕਟ ਲੱਗਣੀ ਚਾਹੀਦੀ ਹੈ। ਤੁਸੀਂ ਦੇਖ ਸਕਦੇ ਹੋ ਲੋਕੀ ਲੰਘਣਗੇ। ਅੱਛਾ ਅੱਛਾ, ਓਕੇ ਓਕੇ। ਜਿਵੇਂ ਭਾਈ ਨੇ ਕਿਹਾ ਹੈਗਾ ਕਿ ਪੁਲ ਥੱਲੇ ਵੀ ਪਾਣੀ ਖੜਦਾ, ਉਹਦੀ ਵੀ ਬਣਾਓ। ਆ ਟਰਾਲੀ ਦੇਖੋ ਲੰਘਦੀ ਪਈ ਹੈ ਸਪੀਡੋ ਸਪੀਡੀ।
ਜੇ ਕਰਮਚਾਰੀ ਕੰਮ ਕਰਨਗੇ ਤਾਂ ਹੀ ਆ, ਕਰਮਚਾਰੀ ਨੂੰ ਤਨਖਾਹ ਮਿਲਦੀ ਹੈ।
ਬਿਲਕੁਲ ਸਰ।
ਜੋ ਮੀਂਹ ਆਉਂਦਾ ਤਾਂ ਉਹ ਦੇਖਦੇ ਆ ਕਿ ਕੀ ਕਰਨਾ, ਕੀ ਨਹੀਂ ਕਰਨਾ।
ਹਾਂਜੀ ਹਾਂਜੀ।
ਉਹ ਤਾਂ ਕੋਈ ਕਰਮਚਾਰੀ ਦਿਖਦਾ ਹੀ ਨਹੀਂ ਪਿਆ।
ਇਹ ਸਾਡਾ ਹਾਲ ਹੈ ਸਮਾਰਟ ਸਿਟੀ ਦਾ। ਸਾਹਮਣੇ ਕਾਫੀ ਲੋਕੀ ਆਉਂਦੇ ਨੇ ਕਿਉਂਕਿ ਚੌਂਕ ਹੈਗਾ। ਪਰ ਥੋੜਾ ਦੱਸੋ, ਇਹ ਸਮਾਰਟ ਸਿਟੀ ਹੈ?
ਆ ਚੈੱਕ ਭਾਈ, ਆ ਚੈੱਕ ਕਰੋ, ਆ ਦੇਖੋ ਗਿੱਲੇ ਹੋ ਗਏ ਸਾਰੇ।
ਬੜੀ ਦਿੱਕਤ ਆਉਂਦੀ ਆ ਪਾਣੀ ਕਰਕੇ।
ਅੱਛਾ,
ਆਪਾਂ ਕਾਲਜ ਤੋਂ ਆਏ ਆ, ਗਿੱਲੇ ਹੋ ਕੇ ਆਏ ਆ।
ਗਿੱਲੇ ਹੋ ਗਏ ਆਏ ਹੋ, ਕੀ ਕਹੋਗੇ, ਸਮਾਰਟ ਸਿਟੀ ਵਧੀਆ ਲੱਗ ਰਿਹਾ?
ਕੀ ਭਾਈ? ਆ ਭਾਈ, ਆ ਤੇ ਡੇਗੇ ਸੀਗੇ।
ਆ ਤਿੰਨ
Ludhiana Information ਦੇਖ ਰਹੇ ਹੋ ਤੁਸੀਂ, ਮੈਂ ਤੁਹਾਨੂੰ ਗੁਪਤਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਫੁੱਲਾਂਵਾਲ ਚੌਂਕ ਖੜੇ ਹੋਏ ਆ ਤੇ ਪਾਣੀ ਪੈਣ ਦੇ ਨਾਲ ਸਮਾਰਟ ਸਿਟੀ ਦੀ ਪੋਲ ਖੁੱਲੀ ਹੋਈ ਹੈ, ਪਿੱਛੇ ਪਾਣੀ ਹੀ ਪਾਣੀ ਹੈ। ਆਓ ਤੁਹਾਨੂੰ ਦਿਖਾਉਂਦੇ ਆ ਕੀ ਹਾਲ ਹੈ ਜੀ। ਫੁੱਲਾਂਵਾਲ ਚੌਂਕ ਖੜੇ ਹੋਏ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਫੁੱਲਾਂਵਾਲ ਚੌਂਕ ਤੇ ਖੜੇ ਹੋਏ ਆ, ਪਾਣੀ ਪਾਣੀ ਹੋ ਚੁੱਕਿਆ ਹੈ। ਸਮਾਰਟ ਸਿਟੀ ਦੀ ਪੋਲ ਖੁੱਲ ਚੁੱਕੀ ਹੈ। ਲੋਕੀ ਦੇਖੋ ਕਾਫੀ ਆਉਂਦੇ ਨੇ ਗੱਡੀਆਂ 'ਚ, ਬਾਈਕ ਤੇ ਵੀ ਆਉਂਦੇ ਨੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਚੌਂਕ ਹੈਗਾ, ਲਾਈਟਾਂ ਲੱਗੀ ਹੋਈਆਂ ਆ। ਤੁਸੀਂ ਦੇਖ ਸਕਦੇ ਹੋ ਮਾੜਾ ਹਾਲ ਹੈ, ਪਾਣੀ ਪਾਣੀ ਖੜਾ ਹੋਇਆ। ਆ ਸਮਾਰਟ ਸਿਟੀ ਦਾ ਹਾਲ ਹੈਗਾ ਜੀ, ਤੁਸੀਂ ਦੇਖ ਸਕਦੇ ਹੋ। ਲੋਕੀ ਵੇਟ ਕਰ ਰਹੇ ਆ ਗੱਡੀਆਂ ਨਿਕਲਣ ਦੀ। ਦੇਖੋ ਪਾਣੀ ਕਿਵੇਂ ਖੜਾ ਹੋਇਆ, ਕੋਈ ਨਿਕਾਸੀ ਨਹੀਂ ਹੈਗੀ ਪਾਣੀ ਦੀ। ਇਹ ਸਾਡਾ ਹਾਲ ਹੈ ਸਮਾਰਟ ਸਿਟੀ ਦਾ। ਸਾਹਮਣੇ ਕਾਫੀ ਲੋਕੀ ਆਉਂਦੇ ਨੇ ਕਿਉਂਕਿ ਚੌਂਕ ਹੈਗਾ, ਕਾਫੀ ਰਨਿੰਗ ਚੌਂਕ ਹੈ ਤੇ ਪਾਣੀ ਜਿਵੇਂ ਖੜਾ ਹੋਇਆ ਵਧੀਆ ਗੱਲ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਕਿੱਦਾਂ ਲੋਕੀ ਪਾਣੀ ਵਿੱਚੋਂ ਲੰਘਦੇ ਨੇ। ਬੱਸਾਂ ਵੀ ਆਉਂਦੀਆਂ, ਸਵਾਰੀਆਂ ਨੂੰ ਲੈ ਕੇ ਜਾਂਦੀ ਹੈ, ਪਰ ਅੱਗੇ ਪਾਣੀ ਖੜਾ ਹੋਇਆ। ਤੁਸੀਂ ਦੇਖ ਸਕਦੇ ਹੋ ਕਿੰਨਾ ਦੂਰ ਤੱਕ ਪਾਣੀ ਹੀ ਪਾਣੀ ਫੈਲਿਆ ਹੋਇਆ। ਨਾਲ H D F C bank ਵੀ ਹੈਗਾ, ਤੁਸੀਂ ਦੇਖ ਸਕਦੇ ਹੋ ਪੈਸੇ ਮੰਗਣ ਵਾਸਤੇ ਵੀ ਖੜੇ ਹੋਏ ਨੇ। ਆ ਸਾਹਮਣੇ ਲਾਈਟ ਹੈਗੀਆਂ, ਤੁਹਾਨੂੰ ਉੱਧਰ ਵੀ ਲੈ ਕੇ ਦਿਖਾਉਂਦੇ ਆ, ਉੱਧਰ ਵੀ ਪਾਣੀ ਖੜਾ ਹੋਇਆ। ਆਹ ਵੀ ਤੁਸੀਂ ਦੇਖ ਸਕਦੇ ਹੋ ਪਾਣੀ ਖੜਾ ਹੋਇਆ, ਸਾਹਮਣੇ ਗੱਡੀਆਂ ਆਉਂਦੀਆਂ ਤੇ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਸਮਾਰਟ ਸਿਟੀ ਦੀ ਪੋਲ ਖੁੱਲ ਜਾਂਦੀ ਹੈ, ਮੇਨ ਰੋਡ ਹੈਗੀ ਹੈ।
ਕਿਵੇਂ ਦੇਖੋ ਪਾਣੀ ਖੜਾ ਹੋਇਆ, ਲੋਕੀ ਲੰਘਦੇ ਨੇ ਔਖੇ ਹੋ ਕੇ। ਆਹ ਦੇਖੋ ਹੁਣ ਗੱਡੀ ਜਿਵੇਂ ਲੰਘੇਗੀ, ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਕਿਉਂਕਿ ਟ੍ਰੈਫਿਕ ਹੋ ਜਾਂਦਾ। ਆਹ ਤੁਸੀਂ ਦੇਖ ਸਕਦੇ ਹੋ। ਸਰ, ਇਹ ਪਾਣੀ ਜਿਹੜਾ ਖੜਾ ਹੋਇਆ, ਸਮਾਰਟ ਸਿਟੀ ਦੀ ਗੱਲ ਕਰਦੇ ਆ, ਤੁਸੀਂ ਇਸ ਬਾਰੇ ਕੀ ਕਹੋਗੇ? ਤੁਸੀਂ ਖੜੇ ਹੋ ਉੱਧਰ,
ਇਹ ਤਾਂ ਮੈਂ ਉੱਦਾਂ ਹੀ ਆ ਕੇ ਖੜਿਆ ਭਾਈ, ਇਹ ਤਾਂ ਮੈਂ ਕਿਤੇ ਜਾਣਾ ਵਾ।
ਥੋੜਾ ਥੋੜਾ ਦੱਸੋ।
ਸਮਾਰਟ ਸਿਟੀ ਤੁਹਾਨੂੰ ਪਤਾ ਹੀ ਇੱਦਾਂ ਮੇਨ ਚੌਂਕ ਆ, ਮੇਨ ਚੌਂਕ ਦੇ ਜਿੰਨਾ ਪਾਣੀ ਖੜ੍ਹਾ ਸਹੀ ਤਾਂ ਲੱਗਦਾ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ
ਬਾਕੀ ਫਿਰ ਵੀ ਬਾਰਿਸ਼ ਵਸ ਕੇ ਜਿੱਦਾਂ ਆਉਂਦਾ, ਪਰ ਸਫਾਈ ਜੇ ਹੋਵੇ ਤਾਂ ਭਾਈ ਨਿਕਲ ਜਾਵੇ।
ਬਿਲਕੁਲ ਬਿਲਕੁਲ। ਤੁਸੀਂ ਕਹਿਣਾ ਕਹੋਗੇ ਸਰਕਾਰ ਨੂੰ?
ਹੁਣ ਸ-
ਇਹ ਤਾਂ ਪੂਰੇ ਇੰਡੀਆ 'ਚ ਹੀ ਹਾਲ ਹੈ, ਇਹ ਨਹੀਂ ਪੰਜਾਬ 'ਚ ਹੀ ਹਾਲ ਹੈ।
ਸਾਰੇ 'ਚ ਇਹੀ ਹਾਲ ਹੈ, ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਵੀ ਜੇ ਕਰਮਚਾਰੀ ਕੰਮ ਕਰਨਗੇ ਤਾਂ ਹੀ ਆ।
ਬਿਲਕੁਲ ਸਰ,
ਕਰਮਚਾਰੀ ਨੂੰ ਤਨਖਾਹ ਮਿਲਦੀ ਹੈ, ਜੋ ਮੀਂਹ ਆਉਂਦਾ ਤਾਂ ਉਹ ਦੇਖਦੇ ਆ ਕਿ ਕੀ ਕਰਨਾ ਕੀ ਨਹੀਂ ਕਰਨਾ।
ਹਾਂਜੀ ਹਾਂਜੀ,
ਉਹ ਤਾਂ ਕੋਈ ਕਰਮਚਾਰੀ ਦਿਖਦਾ ਹੀ ਨਹੀਂ ਪਿਆ।
ਹੁਣ ਦਿਖਦਾ ਨਹੀਂ। ਬਿਲਕੁਲ ਸਰ, ਬਿਲਕੁਲ, thank you thank you. ਅੱਜ ਮੈਂ ਭਾਈ ਨਾਲ ਗੱਲ ਕੀਤੀ ਹੈ, ਪਾਣੀ ਬੜਾ ਖੜ ਜਾਂਦਾ ਇੱਥੇ, ਆਟੋ ਵਾਲੇ ਵੀ ਆਪਣਾ ਰੋਜ਼ਗਾਰ ਚਲਾਉਂਦੇ ਨੇ, ਤੁਸੀਂ ਦੇਖ ਸਕਦੇ ਹੋ, ਟੇਲਰ ਮਾਸਟਰ ਵੀ ਹੈਗੇ ਨੇ, ਕਟਿੰਗ ਵਾਲਾ ਵੀ ਬੰਦਾ ਹੁੰਦਾ। ਆ ਚੌਂਕ ਹੈਗਾ, ਹੁਣ ਦੇਖੋ ਗੱਡੀਆਂ ਆਉਣਗੀਆਂ, ਅੱਗੇ ਤੁਹਾਨੂੰ ਦਿਖਾਉਂਦੇ ਆ। ਹੁਣ ਜਿਵੇਂ ਲੋਕੀ ਆਪਣੀ ਵੇਟ ਕਰ ਰਹੇ ਨੇ। ਭਾਈ ਕੀ ਕਹੋਗੇ, ਪਾਣੀ ਜਿਹੜਾ ਬੜਾ ਖੜਾ ਹੋਇਆ, ਇਸ ਬਾਰੇ ਥੋੜਾ ਦੱਸੋ। ਇਹ ਸਮਾਰਟ ਸਿਟੀ ਹੈ?
ਆ ਭਾਈ, ਆ ਚੈੱਕ ਭਾਈ, ਆ ਚੈੱਕ ਕਰੋ, ਆ ਦੇਖੋ ਗਿੱਲੇ ਹੋ ਗਏ ਸਾਰੇ।
ਬੜੀ ਦਿੱਕਤ ਆਉਂਦੀ ਆ ਪਾਣੀ ਕਰਕੇ।
ਅੱਛਾ,
ਆਪਾਂ ਕਾਲਜ ਤੋਂ ਆਏ ਆ, ਗਿੱਲੇ ਹੋ ਕੇ ਆਏ ਆ।
ਗਿੱਲੇ ਹੋ ਗਏ ਆਏ ਹੋ, ਕੀ ਕਹੋਗੇ, ਸਮਾਰਟ ਸਿਟੀ ਵਧੀਆ ਲੱਗ ਰਿਹਾ?
ਕੀ ਭਾਈ? ਆ ਭਾਈ, ਆ ਤੇ ਡੇਗੇ ਸੀਗੇ,
ਆ ਤਿੰਨ ਦਿਨ ਪਾਣੀ ਚ ਗਿੱਲੇ ਹੋਏ ਪਏ ਨੇ।
ਅੱਛਾ, ਆਹ ਤੁਸੀਂ ਦੇਖ ਸਕਦੇ ਹੋ ਯੰਗਸਟਰ ਹੈਗੇ, ਹੈਲਮਟ ਹੈਲਮਟ ਵੀ ਪਾਇਆ ਕਰੋ।
ਇੰਨੇ ਪਾਣੀ ਪਾਣੀ ਹੋਇਆ ਪਿਆ।
ਸਾਹਮਣੇ ਵੀ ਚੌਂਕ ਤੇ ਗੱਲ ਕੀਤੀ ਆ, ਤੁਸੀਂ ਦੇਖੋ ਕਿਵੇਂ ਪਾਣੀ ਜਿਹਾ ਖੜਾ ਹੋਇਆ। ਇਹ ਤਾਂ ਪੂਰਾ ਸਵਿਮਿੰਗ ਪੂਲ ਲੱਗਦਾ ਪਿਆ। ਇਹ ਸਮਾਰਟ ਸਿਟੀ ਦੇਖਣ ਨੂੰ ਲੱਗਦੀ ਨਹੀਂ ਪਈ ਹੈ, ਇੱਥੇ ਤਾਂ ਟਿਕਟ ਲੱਗਣੀ ਚਾਹੀਦੀ ਆ। ਤੁਸੀਂ ਦੇਖ ਸਕਦੇ ਹੋ ਲੋਕੀ ਲੰਘਣਗੇ। ਅੱਛਾ ਅੱਛਾ, ਓਕੇ ਓਕੇ। ਜਿਵੇਂ ਭਾਈ ਨੇ ਕਿਹਾ ਹੈਗਾ ਕਿ ਪੁਲ ਥੱਲੇ ਵੀ ਪਾਣੀ ਖੜਦਾ, ਉਹਦੀ ਵੀ ਬਣਾਓ। ਆ ਟਰਾਲੀ ਦੇਖੋ ਲੰਘਦੀ ਪਈ ਹੈ ਸਪੀਡੋ ਸਪੀਡੀ। ਬਹੁਤ ਜ਼ਿਆਦਾ ਮਾੜਾ ਹਾਲ ਹੈ ਸਮਾਰਟ ਸਿਟੀ ਦਾ। ਕਰ ਦੋ ਵੀਡੀਓ ਵੱਧ ਤੋਂ ਵੱਧ ਸ਼ੇਅਰ। ਤੁਹਾਨੂੰ ਇੱਧਰ ਵੀ ਦਿਖਾਈਏ, ਇੱਧਰ ਵੀ ਕਾਰਾਂ ਲੰਘਣਗੀਆਂ। ਕਿੰਨਾ ਜ਼ਿਆਦਾ ਪਾਣੀ ਖੜਾ ਹੈ, ਸਮਾਰਟ ਸਿਟੀ ਦਾ ਬੁਰਾ ਹਾਲ। ਆਹ ਦੇਖੋ ਜੀ, ਦੋਨੋਂ ਸਾਈਡ ਪਾਣੀ ਖੜਾ, ਉਧਰ ਸਾਈਡ ਵੀ ਦਿਖਾਈ ਹੈ, ਇੱਧਰ ਵੀ ਪਾਣੀ ਖੜਾ, ਉੱਧਰ ਵੀ ਪਾਣੀ ਖੜਾ ਹੈ। ਆਹ ਦੇਖੋ ਕ੍ਰੇਨ ਵੀ ਖੜੀ ਹੋਈ ਹੈ ਕੰਮ ਕਾਜ ਨੂੰ। ਉਹ ਦੇਖੋ ਗੱਡੀ ਕਿੱਡੀ ਤੇਜ਼ ਨਿਕਲੀ ਹੈ ਉਡਾਉਂਦੇ ਹੋਏ। ਬੜਾ ਹੀ ਮਾੜਾ ਹਾਲ ਹੈ, ਲੋਕੀ ਲੰਘਦੇ ਨੇ।
ਇਹ ਸਥਿਤੀ ਜਿਹੜੀ ਠੀਕ ਹੋਣੀ ਚਾਹੀਦੀ ਹੈ, ਬੜਾ ਮਾੜਾ ਹਾਲ ਹੈ ਜੀ ਇੱਥੇ। ਜਿਵੇਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਫੁੱਲਾਂਵਾਲ ਚੌਂਕ ਖੜੇ ਹੋਏ ਸੀਗੇ, ਪਾਣੀ ਹੀ ਪਾਣੀ ਜਿਹੜਾ ਭਰਿਆ ਹੋਇਆ ਹੈ। ਸਮਾਰਟ ਸਿਟੀ ਦੀ ਪੋਲ ਖੁੱਲਦੀ ਜਾ ਰਹੀ ਹੈ। ਦਾਅਵੇ ਬੜੇ ਵੱਡੇ ਵੱਡੇ ਕੀਤੇ ਜਾਂਦੇ ਨੇ, ਪਰ ਇਹ ਪਾਣੀ ਖੜ ਜਾਂਦਾ ਹੈ। ਪੂਰੇ ਭਾਰਤ ਦਾ ਹੀ ਹਾਲ ਹੈ। ਲੁਧਿਆਣੇ 'ਚ ਵੀ ਪਾਣੀ ਖੜਾ ਹੁੰਦਾ ਹੈ, ਫਲਾਈਓਵਰ ਦੇ ਉੱਪਰੋਂ ਲੋਕਾਂ ਨੂੰ ਲੰਘਣਾ ਪੈਂਦਾ ਹੈ ਤੇ ਥੱਲੇ ਫਲਾਈਓਵਰ ਤੇ ਪਾਣੀ ਬੜਾ ਜ਼ਿਆਦਾ ਖੜਾ ਹੁੰਦਾ ਹੈ, ਬਹੁਤ ਜ਼ਿਆਦਾ ਰਿਸਕੀ ਹੈ। ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ, ਸਮਾਰਟ ਸਿਟੀ ਲੱਗਣੀ ਵੀ ਚਾਹੀਦੀ ਹੈ। ਇੱਦਾਂ ਹੀ ਖਬਰਾਂ ਤੁਹਾਨੂੰ ਦਿਖਾਉਂਦੇ ਰਵਾਂਗੇ। Thank you.